ਹੋਰ ਕੋਈ ਪੁੰਨ ਖੱਟਣ ਨਾ ਖੱਟਣ, ਪਰ ਆਹ ਸਰਦਾਰ ਜੀ ਨੇ ਬਹੁਤ ਵੱਡਾ ਪੁੰਨ ਖੱਟ ਲਿਆ। ਤੇ ਲਓ ਜੀ, ਸ਼ਾਮ ਦਾ ਟਾਈਮ ਸੀ, ਕਣਕਾਂ ਦੇ ਟਾਈਮ ਜਦੋਂ ਲਾਈਟਾਂ ਜਾਂਦੀਆਂ ਸੀ, ਉਸ ਟਾਈਮ ਦਾ ਵਕਤ ਏ। ਤੇ ਚਾਹ ਚੂਹ ਪੀ ਕੇ ਅਸੀਂ ਬੈਠੇ ਸੀ ਸ਼ਾਮ ਨੂੰ ਬਾਹਰ, ਲਾਈਟ ਹੈ ਨਹੀਂ ਸੀ। ਏਕਤਾ ਵਿੱਚ ਬਾਹਲਾ ਤੇ ਦੇਖ ਲਿਆ ਸੀ ਕੀੜੀਆਂ ਦੇ ਹਾਲ ਦੇ ਵਿੱਚ, ਕੀੜੀਆਂ ਸਾਰੀਆਂ ਇਕੱਠੀਆਂ ਹੋ ਕੇ ਟੁਕੜੇ ਮੂੰਗਫਲੀ ਦੇ ਲਿਜਾ ਰਹੀਆਂ ਸੀ ਆਪਣੇ ਘੁਰਨੇ ਵੱਲ ਨੂੰ। ਤੇ ਲਓ ਜੀ, ਇੱਥੇ ਸਰਦਾਰ ਜੀ ਲੱਗ ਗਏ ਨੇ, ਕਾਫੀ ਦਿਨਾਂ ਤੋਂ ਕਹਿ ਰਹੇ ਸੀ ਵੀ ਮੈਂ ਨਿੱਕੇ ਨਿੱਕੇ ਕਤੂਰੇ ਨੇ, ਸਾਡੀ ਬਾਹਰ ਇੱਕ ਅਵਾਰਾ ਕੁੱਤੀ ਹੈ ਤੇ ਉਹ ਸੂੰਦੀ ਹੁੰਦੀ, ਉਹ ਬੱਚੇ ਦਿੰਦੀ ਹੁੰਦੀ ਹੈ ਕਾਫੀ, ਤੇ ਉਹ ਕਦੀ ਕਿਤੇ, ਕਦੀ ਕਿਤੇ, ਖੇਤਾਂ 'ਚ, ਕਦੀ ਪਰਾਲੀਆਂ 'ਚ, ਕਦੀ ਕਿਤੇ ਕੁੱਪਾਂ 'ਚ ਵਾੜ ਵਾੜ ਕੇ ਬੱਚੇ ਰੱਖਦੀ ਰਹਿੰਦੀ ਹੈ, ਥਾਵਾਂ ਬਦਲਦੀ ਰਹਿੰਦੀ ਹੈ। ਤੇ ਸਰਦਾਰ ਜੀ ਦਾ ਹਮੇਸ਼ਾ ਤੋਂ ਇਹੀ ਕਹਿਣਾ ਸੀ ਵੀ ਮੈਂ ਉਹਨਾਂ ਲਈ ਨਾ ਇੱਕ ਖੋੜਨਾ ਬਣਾਉਣਾ ਇੱਟਾਂ ਦਾ। ਤੇ ਲਓ ਜੀ, ਇੱਟਾਂ ਪਈਆਂ ਸੀਗੀਆਂ, ਕਿਉਂਕਿ ਹੁਣ ਪਿੱਛੇ ਜਿਹੇ ਆਪਣੇ ਮਿਸਤਰੀ ਲੱਗ ਕੇ ਹਟਿਆ ਸੀ। ਤੇ ਮੈਂ ਫਿਰ ਉਹਨਾਂ ਨੂੰ ਕਿਹਾ ਵੀ ਮੈਂ ਕਿਹਾ ਤੁਸੀਂ ਹੁਣ ਖੋੜਨਾ ਨਹੀਂ ਬਣਾਇਆ, ਉਹਦੇ ਬੱਚੇ ਤਾਂ ਕਿੱਡੇ ਕਿੱਡੇ ਹੋ ਚੱਲੇ ਨੇ ਤੇ ਉਹ ਕਦੀ ਕਿਤੇ ਲੈ ਕੇ ਬਹਿੰਦੀ ਹੈ, ਕਦੀ ਕਿਤੇ। ਤੇ ਲਓ ਜੀ, ਸਰਦਾਰ ਜੀ ਨੇ ਫਿਰ ਅੱਜ ਗੌਰ ਕਰ ਲਈ, ਘਰ ਸੀਗੇ ਅੱਜ, ਤੇ ਨਾਲ ਦੀ ਨਾਲ ਉਹਨਾਂ ਨੇ ਬਸ ਫਿਰ ਲੱਗ ਗਏ ਸ਼ਾਮ ਨੂੰ 3-4 ਘੰਟਿਆਂ ਦੇ ਵਿੱਚ। ਲਓ ਜੀ, ਖੋੜਨਾ ਕਰਤਾ ਆਪਾਂ ਪੂਰਾ ਤਿਆਰ। ਤੇ ਇੱਥੇ ਡਬਲ ਇੱਟਾਂ ਦੀ ਕੰਧ ਕਰਤੀ ਹੈ, ਚਾਰੇ ਪਾਸੇ ਮੋਹਰੇ ਰੱਖਤੇ ਨੇ। ਤੇ ਉਸ ਤੋਂ ਬਾਅਦ ਸਵੇਰੇ ਲਿਆ ਕੇ ਬੱਚੇ ਆਪਾਂ ਰੱਖਤੇ ਸੀ ਇੱਕ ਵਾਰ ਇੱਥੇ। ਤੇ ਅੱਗੇ ਦੀ ਕਹਾਣੀ ਤੁਹਾਨੂੰ ਦੱਸਾਂਗੇ ਫੇਰ। ਤੇ ਇੱਥੇ ਭੂਰੀ ਹੈ, ਭੂਰੀ ਨੇ ਆਪਣੇ ਬੱਚੇ ਲੱਭ ਲਏ ਨੇ ਤੇ ਫਿਰ ਜੋ ਜੋ ਹੋਇਆ ਉਹ ਤੁਹਾਨੂੰ ਨੈਕਸਟ ਵਲੌਗ 'ਚ ਦੱਸਾਂਗੇ। ਮਿਲਦੇ ਹਾਂ ਅਗਲੇ ਵਲੌਗ 'ਚ।